ਜੈਪੁਰ ਦੇ ਸਵਾਈ ਮਾਨ ਸਿੰਘ ਐਸਐਮਐਸ ਹਸਪਤਾਲ 'ਚ ਇੱਕ ਗਰਭਵਤੀ ਔਰਤ ਦੀ ਮੌਤ ਹੋ ਗਈ। ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਗਲਤ ਬੇਮੇਲ ਖੂਨ ਚੜਾਏ ਜਾਣ ਕਾਰਨ ਅਜਿਹਾ ਹੋਇਆ। ਹਾਲਾਂਕਿ ਡਾਕਟਰਾਂ ਨੇ ਕਿਸੇ ਵੀ ਲਾਪਰਵਾਹੀ ਤੋਂ ਇਨਕਾਰ ਕੀਤਾ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਟੋਂਕ ਜ਼ਿਲ੍ਹੇ ਦੇ ਤੇਈ ਸਾਲਾਂ ਚੈਨਾ ਨੂੰ ਬਾਰਾਂ ਮਈ ਨੂੰ ਗੰਭੀਰ ਰੂਪ ਨਾਲ ਘੱਟ ਹੀਮੋਗਲੋਬਿਨ ਪੱਧਰ, ਟੀਬੀ ਅਤੇ ਹੋਰ ਸਿਹਤ ਸਮੱਸਿਆਵਾਂ ਨਾਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ। ਬੁੱਧਵਾਰ ਨੂੰ ਉਸ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਉੱਨੀ ਮਈ ਨੂੰ ਇੱਕ ਜਾਂਚ ਦੇ ਆਧਾਰ ਤੇ ਹਸਪਤਾਲ ਦੇ ਬਲੱਡ ਬੈਂਕ ਤੋਂ ਖੂਨ ਮੰਗਵਾਇਆ ਗਿਆ, ਜਿਸ 'ਚ ਕਥਿਤ ਤੌਰ ਤੇ ਉਸ ਦਾ ਬਲੱਡ ਗਰੁੱਪ ਏ ਪੋਜ਼ਿਟਿਵ ਸੀ। ਸੂਤਰਾਂ ਨੇ ਕਿਹਾ ਕਿ ਉਸ ਨੂੰ ਅਗਲੇ ਦਿਨ ਖੂਨ ਚੜਾਇਆ ਗਿਆ ਸੀ। ਸੂਤਰਾਂ ਅਨੁਸਾਰ ਬਾਅਦ 'ਚ ਇੱਕ ਜਾਂਚ 'ਚ ਸੰਕੇਤ ਮਿਲਿਆ ਕਿ ਕੁੜੀ ਦਾ ਬਲੱਡ ਗਰੁੱਪ ਬੀ ਪੋਜ਼ਿਟਿਵ ਸੀ, ਜਿਸ ਨਾਲ ਗਲਤ ਖੂਨ ਚੜਾਉਣ ਦਾ ਸ਼ੱਕ ਹੋਇਆ। ਖੂਨ ਚੜਾਏ ਜਾਣ ਤੋਂ ਬਾਅਦ ਬੁਖਾਰ, ਠੰਡ ਲੱਗਣ ਵਰਗੇ ਲੱਛਣਾਂ ਦਾ ਜ਼ਿਕਰ ਕੀਤਾ ਗਿਆ। ਇਲਾਜ ਕਰਨ ਵਾਲੀ ਡਾਕਟਰ ਸਵਾਤੀ ਸ਼੍ਰੀਵਾਸਤਵ ਨੇ ਖੂਨ ਚੜਾਉਣ ਟਰਾਂਸਫਿਊਜ਼ਨ ਦੀ ਪ੍ਰਕਿਰਿਆ 'ਚ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਤੋਂ ਇਨਕਾਰ ਕੀਤਾ ਹੈ। ਉਹਨਾਂ ਕਿਹਾ, ਮੈਂ ਉਸ ਸਮੇਂ ਛੁੱਟੀ ਤੇ ਸੀ। ਪੁੱਛਗਿੱਛ ਕਰਨ ਤੇ ਮੈਨੂੰ ਦੱਸਿਆ ਗਿਆ ਹੈ ਕਿ ਮਰੀਜ਼ 'ਚ ਟਰਾਂਸਫਿਊਜ਼ਨ ਦੌਰਾਨ ਰਿਐਕਸ਼ਨ ਹੋਇਆ। ਉਸ ਉਸ ਤੋਂ ਪਹਿਲਾਂ ਟੀਬੀ ਕਾਰਨ ਗੰਭੀਰ ਰੂਪ ਬਿਮਾਰ ਸੀ ਅਤੇ ਗਰਭ ਦੇ ਅੰਦਰ ਭਰੂਣ ਦੀ ਮੌਤ ਸੰਬੰਧੀ ਸਮੱਸਿਆਵਾਂ ਵੀ ਸਨ। ਪੀੜਤਾ ਦੇ ਜੀਜੇ ਪ੍ਰੇਮ ਪ੍ਰਕਾਸ਼ ਨੇ ਕਿਹਾ ਕਿ ਪਰਿਵਾਰ ਨੂੰ ਗਲਤ ਖੂਨ ਚੜਾਏ ਜਾਣ ਦੀ ਕੋਈ ਜਾਣਕਾਰੀ ਨਹੀਂ ਸੀ। ਹਸਪਤਾਲ ਦੇ ਅਧਿਕਾਰੀਆਂ ਨੇ ਕਿਸੇ ਵੀ ਅਨੁਸ਼ਾਸਨਾਤਮਕ ਕਾਰਵਾਈ ਜਾਂ ਜਾਂਚ ਬਾਰੇ ਕੋਈ ਅਧਿਕਾਰਤ ਬਿਆਨ ਜਾਰੀ ਨਹੀਂ ਕੀਤਾ ਹੈ।